ਆਪਾਂ ਇਸ ਵੇਲੇ ਦੀਆਂ ਜਿਹੜੀਆਂ ਬੜੀਆਂ ਅਹਿਮ ਖਬਰਾਂ ਨੇ, ਉਹਨਾਂ ਤੇ ਗੱਲਬਾਤ ਕਰਨੀ ਆ। ਬੜੇ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਗੱਲ ਕਰਾਂਗੇ ਆਪਾਂ ਅੱਜ ਮਨਜਿੰਦਰ ਸਿੰਘ ਲਾਲਪੁਰਾ ਤੇ ਦੂਸਰੇ ਪਾਸੇ ਬੰਦੀ ਸਿੰਘ, ਜਾਣੀ ਕਿ ਕੱਲ੍ਹ ਨੂੰ ਜਿਹੜਾ ਕਿ ਫੈਸਲਾ ਹੋਣਾਗਾ ਸੁਪਰੀਮ ਕੋਰਟ ਵੱਲੋਂ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ, ਉਹਦੇ ਤਹਿਤ ਆਪਾਂ ਸਾਰੀ ਅੱਜ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ ਮਨਜਿੰਦਰ ਸਿੰਘ ਲਾਲਪੁਰਾ, ਜੋ ਕਿ ਜਿਹੜਾ ਖਡੂਰ ਸਾਹਿਬ ਤੋਂ ਵਿਧਾਇਕ ਸੀ, ਜਿਨ੍ਹਾਂ ਨੂੰ ਕਿ ਪਿਛਲੇ ਮਹੀਨੇ ਜਿਹੜਾ ਅਦਾਲਤ ਵੱਲੋਂ, ਜਿਹੜਾ ਤਰਨਤਾਰਨ ਦੀ ਅਦਾਲਤ ਵੱਲੋਂ ਚਾਰ ਸਾਲ ਦੀ ਜਿਹੜੀ ਸਜ਼ਾ ਸੁਣਾਈ ਗਈ ਆ। ਸਜ਼ਾ ਇਹ ਕਰਕੇ ਸੁਣਾਈ ਗਈ ਆ ਕਿ ਦੋ ਹਜ਼ਾਰ ਤੇਰਾਂ ਦਾ ਮਾਮਲਾ ਗਾ, ਇੱਕ ਉਸਮਾ ਨਾਂ ਦੀ ਲੜਕੀ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੁਲਿਸ ਨੇ ਕਿਵੇਂ ਗੁੰਡਾਗਰਦੀ ਕੀਤੀ ਤੇ ਉਸ ਲੜਕੀ ਨੂੰ ਜਿਹੜਾ ਭਜਾ ਭਜਾ ਕੇ ਡਾਂਗਾਂ ਦੇ ਨਾਲ ਕੁੱਟਿਆ ਸੀ। ਤੁਹਾਡੇ ਸਭ ਨੇ ਜਿਹੜਾ ਵੀਡੀਓ ਸਾਹਮਣੇ ਆ, ਬੜਾ ਜਿਹੜਾ ਰੋਂਗਟੇ ਖੜੇ ਕਰਨ ਵਾਲੀ ਉਹ ਕਹਾਣੀ ਸੀ ਜਿਹੜੀ ਪੰਜਾਬ ਤੋਂ ਭਾਰਤ ਤੇ ਜਿਹੜਾ ਕਿ ਦੁਨੀਆ ਦੇ ਵਿੱਚੋਂ ਗੱਲ ਫੈਲੀ, ਤਾਂ ਸੁਪਰੀਮ ਕੋਰਟ ਨੇ ਉਹਦਾ ਨੋਟਿਸ ਲੈਤਾ ਤੇ ਉਸ ਲੜਕੀ ਨੂੰ ਜਿਹੜਾ ਜਿੱਥੇ ਸਹਾਇਤਾ ਦਿੱਤੀ, ਜਿੱਥੇ ਉਹਨੂੰ ਸੁਰੱਖਿਆ ਦਿੱਤੀ, ਤੇ ਨਾਲ ਦੀ ਨਾਲ ਉਸ ਪਰਿਵਾਰ ਵੱਲੋਂ ਜਿਹੜਾ ਕਿ ਪੁਲਿਸ ਸਮੇਤ ਕਰੀਬ ਬਾਰਾਂ ਲੋਕਾਂ ਤੇ ਜਿਹੜਾ ਪਰਚਾ ਦਰਜ ਹੋਇਆ ਸੀ, ਉਹਨਾਂ ਦੇ ਵਿੱਚ ਹੀ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਫਿਰ ਇੱਕ ਐਮ ਐਲ ਏ ਬਣਦਾ ਮਨਜਿੰਦਰ ਸਿੰਘ ਲਾਲਪੁਰਾ, ਆਮ ਆਦਮੀ ਪਾਰਟੀ ਦਾ ਐਮ ਐਲ ਏ ਜਿੱਤਦਾ ਖਡੂਰ ਸਾਹਿਬ ਤੋਂ। ਉਸ ਲੜਕੀ ਦੇ ਨਾਲ ਦੋਸ਼ ਇਹ ਆ ਕਿ ਛੇੜਛਾੜ ਕੀਤੀ ਤੇ ਕੁੱਟਿਆ ਉਸ ਨੂੰ, ਜਲੀਲ ਕੀਤਾ, ਰੱਜ ਕੇ ਡਰਾਇਆ ਧਮਕਾਇਆ। ਤੇ ਉਸ ਤੋਂ ਬਾਅਦ ਜਿਹੜਾ ਹੁਣ ਆਮ ਦਾ ਜਿਹੜਾ ਆਪ ਦਾ ਵਿਧਾਇਕ ਆ ਜਿਹੜਾ ਉਹ ਜੇਲ੍ਹ ਦੇ ਵਿੱਚ ਬੰਦ ਆ, ਤੇ ਹੁਣ ਜਿਹੜਾ ਹਾਈ ਕੋਰਟ ਦੇ ਵਿੱਚ ਗਿਆ ਤੇ ਹਾਈ ਕੋਰਟ ਵੱਲੋਂ ਇੱਕ ਝਟਕਾ ਲਾਇਆ ਗਿਆ, ਸਟੇ ਲੈਣ ਗਿਆ ਸੀ ਤਾਂ ਹਾਈ ਕੋਰਟ ਵੱਲੋਂ ਜਿਹੜਾ ਉਹਦੀ ਸਟੇ ਨੂੰ ਜਿਹੜਾ ਰੱਦ ਕਰ ਦਿੱਤਾ। ਤੇ ਹੁਣ ਜਿਹੜਾ ਹੈ ਕਿ ਇਹ ਦੱਸਿਆ ਜਾ ਰਿਹਾ ਕਿ ਉਹਦੀ ਕੁਰਸੀ ਨੂੰ ਕਿ ਜਿਹੜੀ ਕਿ ਵਿਧਾਇਕ ਦੀ ਜਿਹੜੀ ਕੁਰਸੀ ਆ ਉਹਦੀ ਜਾ ਸਕਦੀ ਆ, ਜਾਣੀ ਕਿ ਇੱਕ ਜਿਮਨੀ ਚੋਣ ਆ ਜਿਹੜੀ ਖਡੂਰ ਸਾਹਿਬ ਤੋਂ ਪਹਿਲਾਂ ਲੋਕ ਸਭਾ ਦੀ ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਸੀ ਤੇ ਹੁਣ ਵਿਧਾਨ ਸਭਾ ਦੀ ਫੇਰ ਹੋਏਗੀ, ਜਾਣੀ ਕਿ ਸੀਟ ਖਾਲੀ ਹੋਵੇਗੀ। ਉਹ ਤੋਂ ਪਹਿਲਾਂ ਜਿਹੜੀ ਕਿ ਗਿਆਰਾਂ ਨਵੰਬਰ ਨੂੰ ਤਰਨਤਾਰਨ ਸਾਹਿਬ ਦੀ ਜਿਹੜੀ ਜਿਮਨੀ ਚੋਣ ਲੜੀ ਜਾ ਰਹੀ ਆ।
ਹੁਣ ਲਾਲਪੁਰਾ ਦੀ ਦੇਖਦੇ ਆ ਕਿ ਗਿਆਰਾਂ ਜਿਹੜਾ ਕਿ ਇਹਦਾ ਨਵੰਬਰ ਦੀ ਤਰੀਕ ਪਈ ਆ। ਰਵਨੀਤ ਬਿੱਟੂ ਨੇ ਹੁਣ ਅੰਮ੍ਰਿਤਪਾਲ ਸਿੰਘ ਤੇ ਨਿਸ਼ਾਨੇ ਸਾਧੇ ਆ। ਉਹਨੇ ਕਿਹਾ ਜੀ ਉਹ ਜਨਾਨੀਆਂ ਵਾਲੇ ਕੱਪੜੇ ਪਾ ਕੇ ਭੱਜ ਗਿਆ, ਕਦੇ ਮੋਟਰਸਾਈਕਲ ਤੇ ਜਾਂਦਾ ਸੀ, ਕਦੇ ਫਲਾਨਾ ਜਾਂਦਾ ਸੀ, ਕਦੇ ਧਮਕਾ ਜਾਂਦਾ ਸੀ। ਅਸੀਂ ਦੱਸਣਾ ਚਾਹੁੰਦੇ ਆ ਤੇ ਸਿੱਖ ਕੌਮ ਵੀ ਦੱਸਣਾ ਚਾਹੁੰਦੀ ਆ ਰਵਨੀਤ ਬਿੱਟੂ ਨੂੰ ਕਿ ਸਰਕਾਰਾਂ ਹਮੇਸ਼ਾ ਕਿਰਦਾਰ ਕੁਸ਼ੀ ਸਿੱਖਾਂ ਦੀਆਂ ਕਰਦੀਆਂ ਨੇ ਤੇ ਕਰਦੀਆਂ ਆ ਰਹੀਆਂ ਤੇ ਹਮੇਸ਼ਾ ਕਰਦੀਆਂ ਰਹਿਣਗੀਆਂ। ਤੇ ਰੱਜ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਜਾਣਬੁੱਝ ਕੇ, ਸਾਰਾ ਇੱਕ ਡਰਾਮਾ ਰਚਿਆ, ਡਰਾਮੇ ਦੇ ਤਹਿਤ ਉਹ ਗ੍ਰਿਫਤਾਰ ਕੀਤਾ ਤੇ ਫਿਰ ਜਿਹੜਾ ਕਿ ਤੁਹਾਡਾ ਸਾਰਿਆਂ ਦਾ ਜ਼ੋਰ ਲੱਗਿਆ ਤੇ ਫਿਰ ਜਾ ਕੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ, ਜਿਸ ਤੇ ਹੁਣ ਤੀਜੇ ਸਾਲ ਜਿਹੜਾ ਐਨ ਐਸ ਏ ਲੱਗ ਚੁੱਕੀ ਆ। ਬਿੱਟੂ ਦੁਹਾਈ ਦਿੰਦਾ ਫਿਰਦਾ ਤੇ ਉਹਦੇ ਰਾਜਾ ਵੜਿੰਗ ਕਹਿੰਦਾ ਜੇ ਸੀਟ ਜਿੱਤ ਕੇ ਤਾਂ ਖਾਲਿਸਤਾਨ ਬਣ ਜੂਗਾ, ਕਹਿੰਦਾ ਅਸੀਂ ਹਿੰਦੁਸਤਾਨ ਦੇ ਨਾਲ, ਸਾਨੂੰ ਹਿੰਦੁਸਤਾਨ ਚਾਹੀਦਾ। ਮੈਂ ਪਹਿਲਾਂ ਵੀ ਬੇਨਤੀ ਕਰਕੇ ਹਟਿਆ ਸੀ ਕਿ ਤੂੰ ਹੁਣ ਬੰਗਲਾਦੇਸ਼ ਦੇ ਵਿੱਚ ਰਹਿਣਾ ਗਾ, ਕਦੇ ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕਰਨੀ, ਕਦੇ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰਨੀ। ਹਿੰਦੁਸਤਾਨ ਕਿੱਥੇ ਲਿਖਿਆ? ਭਾਰਤ ਇੰਡੀਆ ਲਿਖਿਆ ਹੋਇਆ ਹੈਗਾ। ਜੇ ਖਾਲਿਸਤਾਨ ਕਹਿਣਾ ਗਲਤ ਆ ਤੇ ਫਿਰ ਹਿੰਦੁਸਤਾਨ ਕਹਿਣਾ ਵੀ ਗਲਤ ਆ। ਇਹ ਕਿੱਡੀ ਦੇਖੋ ਲੋਕਾਂ ਨੂੰ ਮੂਰਖ ਬਣਾਉਂਦੇ ਆ, ਲੋਕਾਂ ਨੂੰ ਜਿਹੜਾ ਬ੍ਰੇਨ ਵਾਸ਼ ਕਿਵੇਂ ਕਰਦੇ ਆ, ਕਿਵੇਂ ਡਰਾ ਧਮਕਾ ਕੇ ਜਿਹੜਾ ਵੋਟਾਂ ਲੈਂਦੇ ਆ। ਇਹ ਰਾਜਨੀਤੀ ਬਹੁਤ ਮਾੜੀ ਚੀਜ਼ ਆ। ਤੇ ਰਾਜਾ ਵੜਿੰਗ ਹੋਵੇ, ਚਾਹੇ ਰਵਨੀਤ ਬਿੱਟੂ ਹੋਵੇ, ਚਾਹੇ ਕੋਈ ਹੋਰ ਹੋਵੇ, ਅੱਜ ਸਭ ਦੀਆਂ ਜਿਹੜੀਆਂ ਜੜ੍ਹਾਂ ਹੱਲੀਆਂ ਹੋਈਆਂ ਨੇ ਤਰਨਤਾਰਨ ਦੀ ਸੀਟ ਨੂੰ ਲੈ ਕੇ, ਕਿਉਂਕਿ ਉੱਥੇ ਭਾਈ ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘ ਆ ਚੋਣ ਮੈਦਾਨ ਦੇ ਵਿੱਚ ਆ। ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਆ, ਉਹਨਾਂ ਵੱਲੋਂ ਉਹਨਾਂ ਨੂੰ ਜਿਹੜਾ ਚੋਣ ਮੈਦਾਨ ਤੇ ਉਤਾਰਿਆ ਗਿਆ ਤੇ ਵੱਖ-ਵੱਖ ਸਿੱਖ ਕੌਮ ਨੇ ਉਹਨਾਂ ਦਾ ਸਾਥ ਦਿੱਤਾ। ਸਿਮਰਨਜੀਤ ਸਿੰਘ ਮਾਨ ਤੋਂ ਲੈ ਕੇ ਜਿਹੜਾ ਸਿਰਫ ਇੱਕ ਅਕਾਲੀ ਦਲ ਬਾਦਲ ਨੂੰ ਛੱਡ ਕੇ ਸਾਰਿਆਂ ਨੇ ਜਿਹੜਾ ਸਿੱਖ ਕੌਮ ਨੇ ਉਹਦਾ ਸਾਥ ਦਿੱਤਾ ਕਿ ਜਿੱਤਣਾ ਚਾਹੀਦਾ। ਜਿੱਤਣਾ ਵੀ ਭਾਈ ਕਿਉਂ ਕਿਉਂ ਨਹੀਂ ਚਾਹੀਦਾ? ਕਿਉਂਕਿ ਉਹਦੇ ਭਰਾ ਸੰਦੀਪ ਸਿੰਘ ਸੰਨੀ ਨੇ ਉਹ ਦੋ ਕੰਮ ਕੀਤੇ ਆ। ਇੱਕ ਤਾਂ ਸੁਧੀਰ ਸੂਰੀ, ਜਿਨ੍ਹਾਂ ਨੇ ਸਿੱਖਾਂ ਦੀਆਂ ਧੀਆਂ ਭੈਣਾਂ ਦਾ ਕੋਈ ਕੱਚ ਨਹੀਂ ਛੱਡੀ, ਐ ਜੇ ਲਫ਼ਜ਼ ਬੋਲੇ। ਸੁਧੀਰ ਸੂਰੀ ਦੇ ਜਿਹੜੇ ਤੁਸੀਂ ਹੁਣ ਵੀਡੀਓ ਕੱਢ ਕੇ ਵੇਖ ਲਓ, ਉਹਦੇ ਵਿੱਚ ਕਿਹਾ ਸੀ ਦੋ ਪਰਸੈਂਟ ਆ ਇਹ ਸਿੱਖ ਆ, ਇਹਨਾਂ ਨੂੰ ਮਿੰਟਾਂ 'ਚ ਅਸੀਂ ਦਲ ਦਾਂਗੇ, ਮਲ ਦਾਂਗੇ, ਅਸੀਂ ਐਂ ਕਰ ਦਾਂਗੇ। ਪਰ ਉਸ ਸ਼ੇਰ ਨੇ ਜਿਹੜਾ ਵਿਚਾਲਿਓਂ ਕੱਢ ਦਿੱਤਾ।
ਤੇ ਉਸ ਤੋਂ ਬਾਅਦ ਜਿਹੜਾ ਫਿਰ ਇੱਕ ਬੁੱਚੜ ਉੱਤੇ ਅਫਸਰ ਆਉਂਦਾ ਗਾ, ਸਿੱਖਾਂ ਦਾ ਕਾਤਲ ਆਉਂਦਾ ਸੂਬਾ, ਤੇ ਉਹਦਾ ਵੀ ਜਿਹੜਾ ਸੰਨੀ ਦੇ ਨਾਲ ਪੇਚਾ ਪੈਂਦਾ ਤੇ ਉਹਨੂੰ ਵੀ ਨਰਕਾਂ ਦੀ ਟਿਕਟਾਂ ਜਿਹੜਾ ਸੰਦੀਪ ਸੰਨੀ ਭਜਾ ਦਿੰਦਾ। ਜੇਕਰ ਅੱਜ ਉਸ ਦਾ ਭਾਈ ਹਾਰਦਾ ਤਾਂ ਸਿੱਖ ਕੌਮ ਦੇ ਲਈ ਬਹੁਤ ਹੀ ਘਟੀਆ ਗੱਲ ਹੋਊਗੀ। ਬੇਸ਼ੱਕ ਮਾਝੇ ਵਾਲਿਆਂ ਨੂੰ ਅੱਜ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਬੜੇ ਲਾਲਚ ਦਿੱਤੇ ਜਾ ਰਹੇ ਆ, ਪਰ ਉਹ ਕੌਮ ਦੇ ਜਰਨੈਲ ਨੇ, ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਇਆ ਗਾ ਤਸ਼ੱਦਦ ਜੋ ਕਾਂਗਰਸ ਨੇ ਕੀਤਾ, ਜੋ ਉਹਨਾਂ ਦੇ ਬੱਚੇ ਚੱਕ ਚੱਕ ਮਾਰਿਆ, ਅੱਜ ਉਹਨਾਂ ਨੂੰ ਸਾਰਾ ਪਤਾ ਗਾ। ਉਹ ਚਾਹੇ ਹਿੰਦੂ ਹੋਣ, ਚਾਹੇ ਸਿੱਖ ਹੋਣ, ਚਾਹੇ ਈਸਾਈ ਹੋਣ, ਚਾਹੇ ਬੋਧੀ, ਚਾਹੇ ਜੈਨੀ, ਪਰ ਅੱਜ ਸਾਰਿਆਂ ਦੇ ਉਮੀਦਵਾਰ ਭਾਈ ਮਨਦੀਪ ਸਿੰਘ ਸਾਂਝਾ ਗਾ, ਸਾਰਿਆਂ ਨੂੰ ਉਹਦੀ ਸਪੋਰਟ ਕਰਨੀ ਬਣਦੀ ਆ। ਅਸੀਂ ਇੱਕ ਐਜ ਏ ਸਿੱਖ ਹੋਣ ਦੇ ਨਾਤੇ ਇਹ ਗੱਲ ਕਰਦੇ ਆ, ਅਸੀਂ ਕਿਸੇ ਪਾਰਟੀ ਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਪਰ ਜਿੱਥੇ ਗੱਲ ਸਿੱਖ ਕੌਮ ਦੀ ਆਉਂਦੀ ਆ ਉੱਥੇ ਅਸੀਂ ਜ਼ਰੂਰ ਇਹ ਗੱਲ ਰੱਖਦੇ ਆ ਤੇ ਬੋਲਦੇ ਆ। ਤੇ ਤੀਸਰੀ ਖਬਰ ਜੁੜੀ ਆ ਭਾਈ ਬਲਵੰਤ ਸਿੰਘ ਰਾਜੋਆਣਾ, ਜੋ ਕਿ ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਫੈਸਲਾ ਤੈਅ ਹੋਣਾ, ਉਹਨਾਂ ਦੀ ਜੋ ਫਾਂਸੀ ਆ ਜਿਹੜਾ ਕਿ ਉਨੱਤੀ ਸਾਲ ਚੱਕੀਆਂ ਦੇ ਵਿੱਚ ਪਿਸ ਰਹੇ ਆ, ਤੇ ਉਹ ਕੇਂਦਰ ਸਰਕਾਰ ਕੱਲ੍ਹ ਨੂੰ ਕੀ ਹਲਫਨਾਮਾ ਦਿੰਦੀ ਆ। ਤੇ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਿਹੜਾ ਪਟਿਆਲਾ ਜਿਹੜਾ ਜੇਲ੍ਹ ਦੇ ਵਿੱਚ ਜਾ ਕੇ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਮਿਲਦੇ ਆ ਤੇ ਮਿਲਣ ਤੋਂ ਬਾਅਦ ਉਹ ਐਲਾਨ ਕਰਦੇ ਆ, ਕੀ ਸੁਨੇਹੇ ਦਿੰਦੇ ਆ, ਭਾਈ ਬਲਵੰਤ ਸਿੰਘ ਰਾਜੋਆਣਾ ਕੀ ਕਹਿਣਗੇ, ਉਹ ਤੁਹਾਨੂੰ ਉਹ ਵੀ ਜਲਦੀ ਖਬਰ ਸੁਣਾਵਾਂਗੇ। ਤੇ ਉਹ ਖਬਰ ਵੀ ਤੁਸੀਂ ਜ਼ਰੂਰ ਵੇਖਣੀ, ਕਿਉਂਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਪੇਸ਼ੀ ਆ ਤੇ ਉਹ ਕੱਲ੍ਹ ਨੂੰ ਆ ਪੰਦਰਾਂ ਅਕਤੂਬਰ ਆ, ਤੇ ਜਿਹੜਾ ਕਿ ਸੁਪਰੀਮ ਕੋਰਟ ਵੱਲੋਂ ਜਿਹੜਾ ਪਹਿਲੇ ਹੀ ਟਿੱਪਣੀ ਕੀਤੀਆਂ ਹੋਈਆਂ ਜਿਹੜੀਆਂ ਕਿ ਕੇਂਦਰ ਸਰਕਾਰ ਤੇ ਕਿ ਸਰਕਾਰ ਸਾਨੂੰ ਜਵਾਬ ਦੇਵੇ, ਇੰਨਾ ਟਾਈਮ ਜਿਹੜਾ ਫਾਂਸੀ ਨੂੰ ਲਾਇਆ, ਕਿਉਂ ਲਾਇਆ, ਕਿੰਨਾ ਕਰਕੇ ਲਾਇਆ, ਕੀ ਕਾਰਨ ਸੀ। ਹੁਣ ਵੇਖਦੇ ਹਾਂ ਇਹਦੇ ਵਿੱਚ ਕੇਂਦਰ ਸਰਕਾਰ, ਰਾਸ਼ਟਰਪਤੀ ਦਾ ਕੀ ਯੋਗਦਾਨ ਰਹਿੰਦਾ ਗਾ, ਜਾਂ ਸਿੱਖ ਜਥੇਬੰਦੀਆਂ ਜੋ ਕਿ ਮਿਲ ਕੇ ਆਈਆਂ ਨੇ, ਅਮਿਤ ਸ਼ਾਹ ਨੂੰ ਮਿਲਦੀਆਂ ਨੇ, ਰਾਸ਼ਟਰਪਤੀ ਨੂੰ ਮਿਲਦੀਆਂ ਨੇ, ਉਹਨਾਂ ਦੇ ਨਾਮ ਤੇ ਖੱਤ ਲਿਖਦੀਆਂ ਨੇ, ਪੱਤਰ ਲਿਖਦੀਆਂ ਨੇ, ਮੈਮੋਰੰਡਮ ਦਿੰਦੀਆਂ ਨੇ, ਕਿ ਉਹਨਾਂ ਉੱਤੇ ਦੇਖਦੇ ਆ ਕਿ ਦੇਸ਼ ਦਾ ਰਾਸ਼ਟਰਪਤੀ, ਦੇਸ਼ ਦਾ ਗ੍ਰਹਿ ਮੰਤਰੀ ਕੀ ਵਿਚਾਰ ਕਰਦਾ, ਤਾਂ ਦੇਸ਼ ਦੀ ਸਭ ਤੋਂ ਵੱਡੀ ਸੁਪਰੀਮ ਕੋਰਟ ਕੀ ਨਿਰਣਾ ਲੈਂਦੀ ਆ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਲਈ ਜਿਹੜਾ ਕੱਲ੍ਹ ਦਾ ਅਹਿਮ ਬੜਾ ਦਿਨ ਆ ਤੇ ਸਿੱਖ ਕੌਮ ਦੇ ਲਈ ਵੀ ਇੱਕ ਅਹਿਮ ਦਿਨ ਆ।
ਸਾਰਿਆਂ ਦੀ ਨਿਗਾਹ ਨੇ ਜਿਹੜੀਆਂ ਕੱਲ੍ਹ ਦੀ ਜਿਹੜੀ ਤਰੀਕ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਆ ਤੇ ਅੱਜ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਉਹਨਾਂ ਨੂੰ ਜੇਲ੍ਹ 'ਚ ਮਿਲਣ ਗਏ ਆ। ਮਿਲਣ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਨਗੇ, ਜੋ ਸੰਦੇਸ਼ ਆਊਗਾ ਉਹ ਤੁਹਾਡੇ ਸਾਹਮਣੇ ਰੱਖਾਂਗੇ। ਤਾਂ ਵੀਡੀਓ ਨੂੰ ਇਸ ਨੂੰ ਵੀ ਜਿਹੜਾ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।